ਵੀ ਇਸ ਦੇ ਵਿੱਚ ਸ਼ਗਨਪ੍ਰੀਤ ਦਾ ਨਾਮ ਨਵਾਂ ਆ ਗਿਆ। ਡੋਨੀ ਦਾ ਆਇਆ, ਗੋਪੀ ਘਨਸ਼ਾਮਪੁਰੇ ਦਾ ਆਇਆ, ਪਰ ਸ਼ਗਨਪ੍ਰੀਤ, ਕਿਉਂਕਿ ਸ਼ਗਨਪ੍ਰੀਤ ਹਮੇਸ਼ਾ ਕਹਿੰਦਾ ਸੀ ਵੀ ਮੇਰਾ ਕਿਸੇ ਚੀਜ਼ ਦੇ ਵਿੱਚ ਕੋਈ ਹੱਥ ਨਹੀਂ ਹੈ, ਭਾਵੇਂ ਵਿੱਕੀ ਮਿੱਡੂਖੇੜੇ ਦਾ ਮਾਮਲੇ ਦੇ ਵਿੱਚ ਹੋਵੇ, ਮੇਰਾ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ। ਉਹ ਅਕਸਰ ਇਹ ਗੱਲ ਕਹਿੰਦਾ ਰਿਹਾ। ਬਾਹਰ ਵੀ ਚਲਾ ਗਿਆ, ਉਹ ਬਾਹਰ ਕਿੱਥੇ ਗਿਆ ਕੀ ਨਹੀਂ ਗਿਆ, ਉਹ ਤਾਂ ਉਹਦੇ ਬਿਆਨ ਸਨ ਜੋ ਵੀ ਸਨ, ਬੜੇ ਮੀਡੀਆ ਨੂੰ ਉਹਨੇ ਇੰਟਰਵਿਊ ਵੀ ਦਿੱਤੀ, ਉਹ ਹਰ ਪਾਸੇ ਆਪਣੇ ਆਪ ਨੂੰ ਸ਼ਰੀਫ ਦਿਖਾ ਰਿਹਾ ਸੀ। ਪਰ ਇਸ ਮਾਮਲੇ ਦੇ ਵਿੱਚ ਉਹਦਾ ਨਾਮ ਕਿਸ ਤਰੀਕੇ ਨਾਲ?
ਦੇਖੋ, ਜੋ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ, ਉਹਦੇ 'ਚ ਸ਼ਗਨਪ੍ਰੀਤ ਦਾ ਨਾਮ ਲਿਖਿਆ। ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦਾ ਮੈਨੇਜਰ ਹੁੰਦਾ ਸੀ, ਅਜੇ ਅਧਿਕਾਰਕ ਮੈਨੇਜਰ ਨਹੀਂ ਸੀ, ਅਨਅਧਿਕਾਰਕ ਕਹਿ ਸਕਦੇ। ਔਰ ਜਦੋਂ ਵਿੱਕੀ ਮਿੱਡੂਖੇੜੇ ਦਾ ਮਰਡਰ ਹੋਇਆ ਤੇ ਸ਼ਗਨਪ੍ਰੀਤ ਤੇ ਇਲਜ਼ਾਮ ਲੱਗੇ ਕਿ ਇਹਨੇ ਉਹਨਾਂ ਦੀ ਪੈਰਵੀ ਕੀਤੀ ਦੋਸ਼ੀਆਂ ਦੀ ਔਰ ਇਹਨਾਂ ਨੇ ਬੰਬੀਹੇ ਗੁੱਟ ਦਾ ਸਾਥ ਦਿੱਤਾ। ਵਿੱਕੀ ਮਿੱਡੂਖੇੜਾ ਲਾਰੈਂਸ ਹੋਰਾਂ ਦੇ ਬੜਾ ਕਰੀਬੀ ਸੀਗਾ। ਉਹਨਾਂ ਨੂੰ ਇਸ ਗੱਲ ਨੂੰ ਅਣਖ ਵੱਤ ਵੱਜੀ ਬਈ ਸ਼ਗਨਪ੍ਰੀਤ ਸਾਡੇ ਬੰਦੇ, ਜਿਨ੍ਹਾਂ ਨੇ ਸਾਡੇ ਬੰਦੇ ਨੂੰ ਮਾਰਿਆ ਵਿੱਕੀ ਮਿੱਡੂਖੇੜੇ ਨੂੰ, ਉਹਨਾਂ ਦੀ ਪੈਰਵੀ ਕਰਦਾ। ਔਰ ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦੇ ਨੇੜੇ ਸੀਗਾ, ਉਹਨਾਂ ਦੇ ਸ਼ੋਅ ਸ਼ੂ ਨੂੰ ਮੈਨੇਜ ਕਰਦਾ ਸੀ ਸਾਰਾ। ਫਿਰ ਗੱਲ ਆ ਕੇ ਢੁੱਕ ਗਈ ਬਈ ਆਪਾਂ ਇਹ ਸਿੱਧੂ ਮੂਸੇਵਾਲਾ ਪੂਰਾ ਪਿੱਛੋਂ ਮੈਨੇਜ ਕਰਦਾ ਪਿਆ। ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਜਦੋਂ ਮਾਰਿਆ ਤੇ ਉਦੋਂ ਸ਼ਗਨਪ੍ਰੀਤ ਦਾ ਉਦੋਂ ਵੀ ਬਹੁਤ ਰੌਲਾ ਪਿਆ ਬਈ ਆਸਟ੍ਰੇਲੀਆ ਚਲਾ ਗਿਆ ਜੀ, ਇਹ ਹੋਇਆ ਉਹ ਹੋਇਆ, ਜੋ ਵੀ ਉਹ ਕਹਿ ਸਕਦੇ ਸੀ ਹੋਇਆ ਗੱਲਾਂ। ਸ਼ਗਨਪ੍ਰੀਤ ਨੇ ਕਿਹਾ, ਲੇਕਿਨ ਹੁਣ ਤੱਕ ਗੱਲ ਜੱਗ ਜ਼ਾਹਰ ਹੋ ਗਈ ਕਿ ਬੰਬੀਹੇ ਗੁੱਟ ਦੇ ਵਿੱਚ ਸ਼ਗਨਪ੍ਰੀਤ ਦੀ ਸ਼ਮੂਲੀਅਤ ਹੈਗੀ ਹੈ। ਠੀਕ ਹੈ, ਜਿਹੜੀ ਗੱਲ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਕਰਦੇ ਸੀ ਕਿ ਸ਼ਗਨਪ੍ਰੀਤ ਬੰਬੀਹੇ ਨਾਲ ਚੱਲਦਾ ਉਹਨਾਂ ਦੇ ਗੁੱਟ ਨਾਲ, ਉਹ ਗੱਲ ਉਹ ਹੁਣ ਕਲੀਅਰ ਹੋ ਗਈ ਹੈ। ਔਰ ਉਹਦੇ ਵਿੱਚ ਸਾਰੇ ਲੱਕੀ ਪਟਿਆਲ ਵਗੈਰਾ ਸਾਰੇ ਜਿਹੜੇ ਇਕੱਠੇ ਹੋ ਗਏ ਨੇ, ਡੋਨੀ ਬੱਲ ਵਗੈਰਾ। ਔਰ ਜਿਹੜੀ ਗੱਲ ਇਹ ਸੋਚੀ ਜਾ ਰਹੀ ਸੀਗੀ ਬਈ ਸ਼ਗਨਪ੍ਰੀਤ ਸਾਇਲੈਂਸ ਹੈਗਾ, ਚੁੱਪ ਰਹਿੰਦਾ, ਬਟ ਉਹਨਾਂ ਨੇ ਕੱਲ੍ਹ ਦੀ ਹਜੇ ਨਿਖੇਧੀ ਵੀ ਨਹੀਂ ਕੀਤੀ, ਕੋਈ ਸੋਸ਼ਲ ਮੀਡੀਆ 'ਤੇ ਪੋਸਟ ਵੀ ਨਹੀਂ ਆਈ ਬਈ ਮੇਰਾ ਕੋਈ ਹੱਥ ਨਹੀਂ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ਮੂਲੀਅਤ ਹੈਗੀ ਹੈ ਜਿਹੜਾ ਉਹਦਾ ਨਾਮ ਲਿਖਿਆ ਗਿਆ। ਔਰ ਕਿਉਂਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ ਲਾਰੈਂਸ ਹੋਰਾਂ ਨੇ, ਉਹ ਤਾਂ ਕਹਿ ਕੇ ਸਾਰੀ ਤੁਹਾਡੇ ਸਾਹਮਣੇ ਵੀਡੀਓ ਵੀ ਨਸ਼ਰ ਹੋਈਆਂ ਉਹਨਾਂ ਦੀਆਂ, ਕਬੂਲਨਾਮੇ ਵੀ ਨਸ਼ ਸਾਫ਼ ਹੋਏ, ਗੋਲਡੀ ਬਰਾੜ ਦੀ ਵੀਡੀਓ ਵੀ ਆਈਆਂ। ਔਰ ਉਹਨਾਂ ਨੇ ਸ਼ਗਨਪ੍ਰੀਤ ਹੁਣ ਦੂਜੇ ਪਾਸੇ ਉਹਨਾਂ ਨੇ ਸਮਝਿਆ ਜਾਵੇ ਤੇ ਸ਼ਗਨਪ੍ਰੀਤ ਹੁਣ ਓਪਨ ਹੋ ਗਿਆ ਬਈ ਬੰਬੀਹੇ ਗੁੱਟ ਦੇ ਵੱਲੋਂ ਉਹ ਸਾਹਮਣੇ ਆ ਕੇ ਖੜਾ ਹੋ ਗਿਆ।
ਲਾਰੈਂਸ ਤੇ ਗੋਲਡੀ ਦੇ ਅਲੱਗ ਹੋਣ ਤੋਂ ਬਾਅਦ ਪੈਰੀ ਮਾਮਲਾ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਹੋਇਆ ਚੰਡੀਗੜ੍ਹ ਦੇ ਵਿੱਚ ਹੋਇਆ, ਤੇ ਉਸ ਤੋਂ ਬਾਅਦ ਇਹ ਗੱਲਾਂ ਹੁਣ ਆਈਆਂ ਵੀ ਗੋਪੀ ਤੇ ਗੋਲਡੀ ਇਕੱਠੇ ਹੋ ਰਹੇ ਨੇ, ਗੋਪੀ ਘਨਸ਼ਾਮਪੁਰੀਆ ਤੇ ਗੋਲਡੀ ਬਰਾੜ। ਇਹਦੇ 'ਚ ਕੁਝ ਸੱਚਾਈ ਹੈਗੀ ਹੈ? ਕੋਈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੱਲ ਰਿਹਾ।
ਨਹੀਂ, ਮੈਨੂੰ ਇਹਦੀ ਕੋਈ ਨੌਲੇਜ ਨਹੀਂ ਹੈਗੀ, ਨਾ ਮੇਰੇ ਹੱਥ ਕੋਈ ਧਿਆਨ 'ਚ ਕੋਈ ਗੱਲ ਆਈ ਤੇ ਨਾ ਮੈਂ ਬਿਨਾਂ ਤੱਥਾਂ ਦੇ ਆਧਾਰ 'ਤੇ ਉੱਦਾਂ ਕੋਈ ਗੱਲ ਵੀ ਨਹੀਂ ਕਰਦਾ। ਜਦ ਤੱਕ ਮੈਂ ਉਹਨੂੰ ਪੜ੍ਹ ਨਾ ਲਵਾਂ, ਸੁਣ ਨਾ ਲਵਾਂ, ਦੇਖ ਨਾ ਲਵਾਂ, ਮੈਂ ਨਹੀਂ ਸਮਝਦਾ, ਕਿਉਂਕਿ ਮੇਰੇ ਤੱਕ ਹਜੇ ਨਹੀਂ ਆਈ। ਹਾਂ, ਇੰਨਾ ਜ਼ਰੂਰ ਹੈ ਕਿ ਜਿਹੜਾ ਬੰਬੀਹਾ ਗਰੁੱਪ ਦੇ ਬਾਕੀ ਜਿਹੜੇ ਹੈਗੇ ਆ ਉਹ ਅਲਾਇੰਸ ਬਹੁਤ ਵੱਧਦਾ, ਉਹਨਾਂ ਨੇ ਕਾਫੀ ਨਾਲ ਇਕੱਠਾ ਕਰ ਲਿਆ, ਡੋਨੀ ਬੱਲ ਨੂੰ ਜ਼ਰੂਰ ਲੈ ਆਏ ਨਾਲ, ਲੇਕਿਨ ਉਧਰਲੇ ਪਾਸੇ ਜਿਹੜੇ ਆ ਉਹ ਆਪਸ 'ਚ ਲੜੇ ਆ। ਜੱਗੂ ਭਗਵਾਨਪੁਰੀਏ ਦੀ ਲਾਰੈਂਸ ਨਾਲ ਖਟਕੀ ਪਈ ਆ, ਉਹ ਲਾਰੈਂਸ ਦੀ ਅੱਗੋਂ ਗੋਲਡੀ ਬਰਾੜ ਨਾਲ ਖਟਕੀ ਪਈ ਆ। ਹੁਣ ਇਹ ਆਉਣ ਵਾਲਾ ਵਕਤ ਦੱਸੇਗਾ, ਹਜੇ ਤੱਕ ਤਾਂ ਮੇਰੇ ਕੋਲ ਸਾਹਮਣੇ ਕੋਈ ਇੱਦਾਂ ਦੀ ਤਸਵੀਰ ਨਹੀਂ ਹੈ ਜਿਹੜਾ ਦੱਸ ਸਕੇ ਕਿ ਬਈ ਵਾਕਈ ਇਹਨਾਂ ਦੀ ਆਪਸੀ ਕੋਈ ਮੀਟਿੰਗ ਹੋਈ ਹੈ, ਕੋਈ ਗੱਲਬਾਤ ਹੋਈ ਹੈ, ਮੇਰੀ ਨੌਲੇਜ 'ਚ ਨਹੀਂ ਹੈ।
ਰਾਣਾ ਇਸ ਮਾਮਲੇ ਦੇ ਵਿੱਚ ਕਿੱਦਾਂ ਆਉਂਦਾ? ਰਾਣਾ ਬਲਾਚੌਰੀਆ, ਕੀ ਇਸ ਦੇ ਸੱਚੀ ਚ ਲਿੰਕ ਸੀਗੇ ਕਿ ਨਹੀਂ ਸੀ?
ਦੇਖੋ, ਇੱਦਾਂ ਨਾ ਕੰਵਰ, ਬਹੁਤ ਚੰਗਾ ਸਵਾਲ ਤੁਸੀਂ ਇਹ ਕੀਤਾ ਹੈ ਕਿ ਜਦੋਂ ਨਾ ਕੁਝ ਕੀ ਹੁੰਦਾ, ਖਿਡਾਰੀਆਂ ਸਾਹਮਣੇ ਪਸੋ ਪੇਸ਼ ਦੀ ਹੁੰਦੀ ਹੈ ਬਈ ਅਸੀਂ ਖੱਬੇ ਮੁੜਨਾ, ਸੱਜੇ ਮੁੜਨਾ, ਜਿਹੜੀ ਮੈਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਕਰ ਰਿਹਾ ਸੀ।
ਵੀ ਹਾਂ, ਇੱਧਰ ਨੂੰ ਜਾਣਾ ਪੈਣਾ ਜਾਂ ਉੱਧਰ ਨੂੰ।
ਹਾਂ, ਅੱਛਾ, ਹੁਣ ਥੋੜ੍ਹਾ ਝੁਕਾਵ ਬੰਦੇ ਦੀ ਵਿਚਾਰਧਾਰਾ ਦਾ ਆਪਣਾ ਹੁੰਦਾ ਕਿ ਮੈਂ ਇਸ ਵਿਚਾਰਧਾਰਾ ਦੇ ਨਾਲ ਰਲਿਆ ਹੋਇਆ, ਮੇਰੀ ਥੋੜ੍ਹਾ ਝੁਕਾਵ ਜਿਹੜਾ ਵਾ ਜੱਗੂ ਭਗਵਾਨਪੁਰੀ ਅਤੇ ਲਾਰੈਂਸ ਵੱਲ ਜ਼ਿਆਦਾ ਹੈਗਾ। ਇਹਨਾਂ ਦੇ ਕਬੱਡੀ ਲੀਗ 'ਚ ਮੈਂ ਪਲੇਅਰਾਂ ਨੂੰ ਖਿਡਵਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਕਿਤੇ ਨਾ ਕਿਤੇ ਬੰਦਾ ਨਿਊਟਰਲ ਕਈ ਨਹੀਂ ਚੱਲਦੇ, ਕਈਆਂ ਦੇ ਮਨ ਦੀ ਵਿਚਾਰਧਾਰਾ ਹੁੰਦੀ ਆ। ਹੁਣ ਉਹ ਦੂਜੇ ਪਾਸੇ ਗੱਲ ਟਰੈਵਲ ਕਰ ਜਾਂਦੀ ਆ ਕਿ ਰਾਣਾ ਬਲਾਚੌਰੀਆ ਖਿਡਾਰੀਆਂ ਨੂੰ ਇਹ ਕਹਿ ਰਿਹਾ ਨਹੀਂ ਤੁਸੀਂ ਉੱਧਰੋਂ ਖੇਡੋ, ਜ਼ੋਰ ਪਾ ਰਿਹਾ, ਉੱਧਰੋਂ ਖੇਡੋ, ਉੱਧਰੋਂ ਖੇਡੋ, ਜ਼ੋਰ ਪਾ ਰਿਹਾ। ਫਿਰ ਉਹ ਉਸ ਗੱਲ 'ਤੇ ਖਟਕਦੀ ਆ ਉਹਨਾਂ ਨੂੰ ਬਈ ਇਹ ਫਿਰ ਸ ਪਲੇਅਰਾਂ ਨੂੰ ਤੰਗ ਕਰਦੇ ਪਏ ਆ, ਇਹ ਜਾਣਬੁੱਝ ਕੇ ਖਿਡਾਉਂਦੇ ਪਏ ਆ, ਅਤੇ ਉਸੇ ਕਰਕੇ ਉਹਨੂੰ ਜਦੋਂ ਫਿਰ ਹੁੰਦਾ ਉਹ ਟਾਰਗੇਟ 'ਤੇ ਆ ਜਾਂਦਾ। ਹੁਣ ਸਿੱਧੂ ਮੂਸੇਵਾਲੇ ਦਾ ਵੀ ਤਾਂ ਇੰਨਾ ਹੀ ਸੀ, ਲਾਰੈਂਸ ਨੇ ਉਹਨੂੰ ਰੋਕਿਆ ਸੀ ਬਈ ਤੁਸੀਂ ਇਹ ਗਾ ਤੂੰ ਇਹ ਗਾਣਾ ਨਹੀਂ ਗਾਣਾ ਬਾਈ ਜੀ ਉੱਥੇ ਜਾ ਕੇ, ਇਹ ਬੰਬੀ ਸਾਡੇ ਵਿਰੋਧੀਆਂ ਦਾ ਪ੍ਰੋਗਰਾਮ ਉੱਥੇ ਨਹੀਂ ਗਾਣਾ, ਅਤੇ ਇਹਨੇ ਜਾ ਕੇ ਗਾ ਲਿਆ। ਹੁਣ ਗਾਇਕ ਨੇ ਗਾਣਾ ਗਾ ਲਿਆ, ਉਹਨੂੰ ਮਾਰਤਾ, ਠੀਕ ਹੈ। ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਟਰੈਵਲ ਕਰਦੀ, ਘਰ ਕਰਦੀ ਹੈ ਬਈ ਇਹ ਸਾਡੇ ਵਿਰੋਧੀਆਂ ਦਾ ਸਾਥ ਦਿੰਦਾ। ਅਤੇ ਇੱਥੇ ਵੀ ਇਹਨਾਂ ਦੇ ਗੱਲ 'ਚ ਮਨ ਇਹੀ ਕਰ ਗਈ ਕਿ ਇਹਨੇ ਸਾਡੇ ਵਿਰੋਧੀਆਂ ਦਾ ਸਾਥ ਦਿੱਤਾ, ਇਹ ਜਿਹੜਾ ਸਾਥ ਦਿੰਦੇ ਪਏ ਜੱਗੂ ਭਗਵਾਨਪੁਰੀ ਦਾ ਦਿੰਦੇ ਪਏ ਆ, ਜਿਵੇਂ ਸੰਦੀਪ ਨੰਗਲ ਅੰਬੀਆਂ ਦਿੰਦਾ ਸੀ, ਤਾਂ ਉਸੇ ਸਟਾਈਲ 'ਚ ਉੱਦਾਂ ਹੀ, ਠੀਕ ਹੈ। ਇਹਦੇ 'ਚ ਥੋੜ੍ਹਾ ਵਰਤਿਆ ਇਹਨਾਂ ਨੇ ਕੱਪੜਾ ਪਾਤਾ ਕਾਲਾ, ਲੇਕਿਨ ਜਿੱਦਾਂ ਸੰਦੀਪ ਨੰਗਲ ਅੰਬੀਆਂ ਨੂੰ ਵੀ ਐਂ ਕਬੱਡੀ ਦੇ ਮੈਚ ਦੇ ਬਾਹਰ ਬੁਲਾ ਕੇ ਮਾਂ ਖੜ੍ਹਾ ਕਰਕੇ ਮਾਰੀਆਂ ਗਈਆਂ, ਉੱਦਾਂ ਹੀ ਇਹਨੂੰ ਗੋਲੀਆਂ ਮਾਰੀਆਂ ਗਈਆਂ। ਲੇਕਿਨ ਗੱਲ ਇਹ ਹੈਗੀ ਆ ਕਿ ਉਹਨਾਂ ਨੂੰ ਜਦੋਂ ਗੱਲ ਟਰੈਵਲ ਕਰ ਗਈ ਕਿ ਇਹ ਫਿਰ ਉਹ ਉੱਧਰੋਂ ਖੜ੍ਹਾ ਕਰਦਾ ਪਿਆ ਉਹਨਾਂ ਦੇ ਗੁੱਟ ਨੂੰ, ਅਤੇ ਉਹ ਉਹਦੀ ਹੀ ਜਿਹੜਾ ਵਾਰਦਾਤ ਉਸ ਨੂੰ ਅੰਜਾਮ ਦਿੱਤਾ ਗਿਆ।
ਮੈਂ ਜਿਹੜੇ ਆਰਗੇਨਾਈਜ਼ਰ ਸਨ ਰੂਪਾ ਸੁਹਾਣਾ, ਉਹਨਾਂ ਦੀ ਗੱਲ ਸੁਣ ਰਿਹਾ ਸੀ, ਬਾਈਟ ਸੁਣ ਰਿਹਾ ਸੀਗਾ। ਉਹ ਕਹਿੰਦੇ ਮਾਫੀ ਆ, ਕੰਨਾਂ ਨੂੰ ਹੱਥ ਲੱਗ ਗਏ, ਹੁਣ ਨਹੀਂ ਕਰਾਉਂਦੇ ਕਦੇ ਕਬੱਡੀ ਕੱਪ। ਮਤਲਬ ਇੰਨਾ ਡਰ ਹੋ ਗਿਆ। ਪਹਿਲੀ ਗੱਲ ਤਾਂ ਉਹਨਾਂ ਵਾਸਤੇ ਡਰ ਹੈ, ਉਹ ਤਾਂ ਕਹਿ ਦੇਣਗੇ ਵੀ ਨਹੀਂ ਕਰਾਉਂਦੇ, ਜਿਹੜੇ ਪਲੇਅਰ ਨੇ ਉਹ ਕਿੱਧਰ ਜਾਣਗੇ? ਪਲੇਅਰਾਂ ਵਿੱਚ ਤਾਂ ਡਰ ਹੀ ਹੈ, ਉਹ ਕਿੱਧਰ ਨੂੰ ਖੇਡਣਗੇ? ਤੁਸੀਂ ਆਪ ਕਹਿ ਰਹੇ ਹੋ ਇੱਕ ਪਾਸੇ ਉਹ ਨੇ ਅਤੇ ਇੱਕ ਪਾਸੇ ਉਹ ਹੈ, ਪਲੇਅਰ ਹੁਣ ਕਿੱਥੇ ਜਾਣ?
ਇਹੀ ਇਹੀ ਅਸਮੰਜਸ ਦੀ ਸਥਿਤੀ ਬਣੀ ਹੋਈ ਹੈ, ਇਹੀ ਸੋਚ ਸਾਰਿਆਂ ਨੂੰ ਘਰ ਕਰਦੀ ਪਈ ਹੈ, ਇਹਦੇ ਉੱਤੇ ਸਾਰਿਆਂ ਦੀ ਚਿੰਤਾ ਹੋ ਰਹੀ ਹੈ, ਇਹਦੇ ਉੱਤੇ ਸਾਰੇ ਜਿਹੜੇ ਆ ਅੱਖਾਂ ਭਰ ਕੇ ਬੈਠੇ ਨੇ ਵੀ ਹੋਣਾ ਕੀ ਹੈ। ਬਾਹਰਲੇ ਮੁਲਕਾਂ 'ਚ ਵੀ ਇਹੀ ਹਾਲ ਹੈ ਵੀ ਖੇਡਣਾ ਕਿ ਨਹੀਂ ਖੇਡਣਾ ਇਹ ਨਹੀਂ ਪਤਾ, ਸਵੇਰੇ ਕਬੱਡੀ ਕੱਪ ਕੈਂਸਲ ਹੋ ਜਾਣਾ, ਮੈਂ ਕਿੱਧਰੋਂ ਖੇਡਣਾ, ਬਾਹਰਲੇ ਮੁਲਕਾਂ 'ਚੋਂ ਨਹੀਂ ਪਤਾ, ਪੰਜਾਬ ਦੀ ਤਾਂ ਆਪਾਂ ਗੱਲ ਛੱਡ ਦਈਏ। ਇਸ ਕਰਕੇ ਇਹਦਾ ਹੱਲ ਹਜੇ ਕੋਈ ਨਹੀਂ ਹੈ, ਉਦੋਂ ਤੱਕ ਹੱਲ ਨਹੀਂ ਹੈ ਜਦੋਂ ਤੱਕ ਖਿਡਾਰੀ ਏਕਾ ਨਹੀਂ ਕਰ ਲੈਂਦੇ, ਉਦੋਂ ਤੱਕ ਹੱਲ ਨਹੀਂ ਹੈ ਜਦੋਂ ਤੱਕ ਇਹਨੂੰ ਕਬੱਡੀ ਨੂੰ ਇਹਨਾਂ ਦੀ ਲੜਾਈ ਤੋਂ ਬਾਹਰ ਨਹੀਂ ਲੈ ਆਂਦਾ ਜਾਂਦਾ। ਇਹਨਾਂ ਦੀ ਲੜਾਈ ਕਿਤੇ ਹੋਰ ਸ਼ਿਫਟ ਹੁੰਦੀ ਹੈ, ਕਬੱਡੀ ਬਾਹਰ ਆ ਜਾਂਦੀ ਹੈ ਤੇ ਬਚਾਅ ਹੋ ਸਕਦਾ, ਇਹਦਾ ਕੋਈ ਹੱਲ ਹੈ ਹੀ ਨਹੀਂ।
ਅਸੀਂ ਅਸੀਂ ਜਦੋਂ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਨਾ, ਤਾਂ ਕਬੱਡੀ ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਆ ਜਾਂਦੀ ਹੈ, ਵੀ ਜਾਂ ਖੇਡ ਸਭ ਤੋਂ ਪਹਿਲਾਂ ਆ ਜਾਂਦੀ ਹੈ, ਰਿਸ਼ਟ ਪੁਸ਼ਟ ਜਿਹੜੇ ਸਰੀਰ ਨੇ ਉਹ ਸਭ ਤੋਂ ਪਹਿਲਾਂ ਆ ਜਾਂਦੇ ਨੇ, ਅਤੇ ਉਸ ਤੋਂ ਬਾਅਦ ਜ਼ਰੂਰ ਸਾਡੇ ਜੋ ਹੋਰ ਕਲਚਰ ਹੈ ਹੋਰ ਅੱਗੇ ਮੂਹਰੇ ਆ ਜਾਂਦਾ। ਪਰ ਇਹ ਤਾਂ ਕਿਤੇ ਹੋਰ ਨੂੰ ਹੀ ਤੁਰ ਪਿਆ, ਇਹ ਲੱਗਦਾ ਨਹੀਂ ਵੀ ਐਂ ਵੀ ਰੰਗਲਾ ਪੰਜਾਬ ਪੰਜਾਬੀਆਂ ਦੇ ਖੂਨ ਨਾਲ ਰੰਗਿਆ ਜਾ ਰਿਹਾ।
ਦੇਖੋ ਕੁੰਵਰ, ਇਹ ਤਾਂ ਗੱਲ ਹੈਗੀ ਹੈ ਕਿ ਪੰਜਾਬ ਦੀ ਬਦਕਿਸਮਤੀ ਹੈ। ਪੰਜਾਬ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮੈਨੂੰ ਲੱਗਦਾ ਇਹਦੀ ਧਰਤੀ ਲਾਲ ਹੈ। ਮੈਨੂੰ ਹਜੇ ਤੱਕ ਤਾਂ ਕੋਈ ਇੱਦਾਂ ਦੇ ਸਾਲ ਨਜ਼ਰ ਨਹੀਂ ਆਏ ਕਿ ਪੰਜਾਬ ਦੀ ਧਰਤੀ ਲਾਲ ਨਾ ਹੋਵੇ। ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਪਹਿਲਾਂ ਉਸ ਤੋਂ ਪਹਿਲਾਂ ਵੀ ਚੱਲ ਜਾਈਏ, ਸਾਡੀ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਮੁਗਲਾਂ ਨਾਲ ਲੜਾਈ ਰਹੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਅਸੀਂ ਸਾਰੇ ਝੇਲੇ ਆ। ਇੱਥੇ ਖੂਨ ਸਾਡੀ ਧਰਤੀ 'ਤੇ ਡਿੱਗਦਾ ਰਿਹਾ। ਅਸੀਂ ਮੁਗਲਾਂ ਦੀ ਤਸੱਦਦ ਸਹੀ ਹੈ, ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਹੈ, ਸ਼ਹਾਦਤਾਂ ਹੋਈਆਂ, ਧਰਤੀ ਲਾਲ ਹੋਈ ਹੈ। ਆਜ਼ਾਦੀ ਦੇ ਦੌਰ 'ਚ ਜਲਿਆਂਵਾਲਾ ਬਾਗ ਅੱਠ ਸੌ ਸਿੱਖ ਮਾਰ ਦਿੱਤੇ ਗਏ, ਧਰਤੀ ਖੂਨ ਨਾਲ ਲਾਲ ਹੋਈ ਹੈ। ਠੀਕ ਹੈ। ਫਿਰ ਜਦੋਂ ਆਜ਼ਾਦੀ ਹੋਈ ਉੱਨੀ ਸੌ ਸੰਤਾਲੀ 'ਚ, ਤੇ ਸਭ ਤੋਂ ਜ਼ਿਆਦਾ ਪੰਜਾਬ ਦੀ ਧਰਤੀ 'ਤੇ ਖੂਨ ਬਿਖਰਿਆ। ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਵੱਢ ਵਢਾਂਗਾ ਹੋਇਆ ਉਹ ਪੰਜਾਬ ਦੇ ਲੋਕਾਂ ਦਾ ਹੋਇਆ, ਧਰਤੀ ਲਾਲ ਹੋਈ ਹੈ। ਉਸ ਤੋਂ ਬਾਅਦ ਪੰਜਾਬੀ ਸੂਬੇ ਦਾ ਅੰਦੋਲਨ ਚੱਲਿਆ, ਵਿੱਚ ਇੱਕ ਗੱਲ ਭੁੱਲ ਗਿਆ, ਗੁਰਦੁਆਰਾ ਸੁਧਾਰ ਲਹਿਰ ਵੀ ਚੱਲੀ, ਉਹਦੇ 'ਚ ਵੀ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਧਰਤੀ ਲਾਲ ਹੋਈ ਹੈ। ਫਿਰ ਗੁਰਦੁਆਰਾ ਸੁਧਾਰ ਲਹਿਰ ਤੋਂ ਬਾਅਦ ਆਜ਼ਾਦੀ ਆਈ, ਆਜ਼ਾਦੀ ਤੋਂ ਬਾਅਦ ਅਸੀਂ ਐਮਰਜੈਂਸੀ ਦੇ ਖਿਲਾਫ ਅੰਦੋਲਨ ਕੀਤਾ, ਪੰਜਾਬੀ ਸੂਬੇ ਲਈ ਅੰਦੋਲਨ ਕੀਤਾ, ਫਿਰ ਪੰਜਾਬ ਦੀ ਧਰਤੀ ਲਾਲ ਹੋਈ ਹੈ। ਫਿਰ ਅਸੀਂ ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਵਿਰੋਧ ਕੀਤਾ, ਫਿਰ ਧਰਤੀ ਲਾਲ ਹੋਈ ਹੈ। ਫਿਰ ਇੱਥੇ ਖਾੜਕੂਵਾਦ ਦੀ ਲਹਿਰ ਆਈ, ਤੁਹਾਡੇ ਸਾਹਮਣੇ ਕਿੰਨਾ ਲੋਕ ਮਾਰੇ ਗਏ, ਕਿੰਨੇ ਫੇਕ ਐਨਕਾਊਂਟਰ ਹੋਏ, ਕਿੰਨੀ ਇੱਕ ਪੀੜ੍ਹੀ ਹੀ ਖਤਮ ਕਰਤੀ ਗਈ ਪੰਜਾਬ ਦੀ, ਖੂਨ ਨਾਲ ਧਰਤੀ ਲਾਲ ਹੋਈ ਹੈ। ਉੱਥੋਂ ਨਿਕਲੇ ਆ ਤੇ ਸਾਨੀ ਮਤਲਬ ਜਿਹੜਾ ਵਾ ਗੈਂਗਸਟਰਵਾਦ ਨੇ ਧਰਤੀ ਲਾਲ ਕਰਤੀ ਆ। ਪੰਜਾਬ ਤਾਂ ਪੰਜਾਬ ਦੇ ਜਿਹੜੇ ਸੀਨੇ 'ਤੇ ਉਹ ਤਾਂ ਜ਼ਖਮ ਹੈ। ਮੈਨੂੰ ਲੱਗਦਾ ਸਾਡੇ ਸੀਨੇ 'ਤੇ ਸਾਰੀ ਉਮਰ ਜ਼ਖਮ ਹੀ ਰਹਿਣੇ ਆ, ਅਗਲੀ ਪੀੜ੍ਹੀਆਂ ਨੂੰ ਵੀ ਇਹ ਦੇਖਣੇ ਪੈਣੇ ਆ, ਕਿਉਂਕਿ ਮੈਂ ਤਾਂ ਜਦ ਤੱਕ ਪੰਜਾਬ ਦਾ ਇਤਿਹਾਸ ਦੇਖਦਾ ਆ ਰਿਹਾ, ਮੈਨੂੰ ਤਾਂ ਇੱਥੇ ਇਹੀ ਲੱਗਦਾ ਕਿ ਪੰਜਾਬ ਦੇ ਵਿੱਚ ਤਾਂ ਧਰਤੀ ਲਾਲ ਹੈ।
ਬੜੀ ਵੱਡੀ ਗੱਲ ਕਹੀ ਆ ਤੁਸੀਂ, ਪਰ ਇਹ ਗੱਲ ਨਾ ਉਹ ਗੱਲਾਂ ਨੂੰ ਯਾਦ ਕਰੀਏ ਤਾਂ ਐਂ ਲੱਗਦਾ ਵੀ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ। ਸਿੰਘਾਂ ਨੇ ਨਹੀਂ, ਮੈਂ ਕਹਾਂਗਾ ਜਿਹੜਾ ਵੀ ਪੰਜਾਬੀ ਰਿਹਾ, ਭਾਵੇਂ ਉਹ ਮੁਸਲਿਮ ਰਿਹਾ, ਭਾਵੇਂ ਉਹ ਹਿੰਦ ਸਨਾਤਨੀ ਰਿਹਾ, ਉਹਨਾਂ ਨੇ ਸ਼ਹਾਦਤਾਂ ਆਪਣੀਆਂ ਦਿੱਤੀਆਂ ਨੇ। ਪਰ ਇਹ ਤਾਂ ਹੁਣ ਤਾਂ ਇਹ ਹੋਣ ਲੱਗ ਗਿਆ ਨਾ ਵੀ ਬੰਦਾ ਘਰੋਂ ਜਾ ਰਿਹਾ ਅਤੇ ਇਹ ਮੈਚ ਖੇਡਣ ਜਾ ਰਿਹਾ, ਉੱਥੇ ਸਾਰੇ ਡਰੇ। ਮੈਂ ਵੀ ਕਿਉਂਕਿ ਉੱਥੇ
ਉਹ ਇਹ ਡਰ ਇਕੱਲਾ ਇੱਥੇ ਨਹੀਂ ਹੈ, ਇਹਨਾਂ ਦੀ ਜਿਹੜੀ ਗੈਂਗਸਟਰਵਾਦ ਦਾ ਡਰ ਹੈਗਾ ਉਹ ਕੈਨੇਡਾ 'ਚ ਸਾਡੇ ਨਾਲੋਂ ਵੀ ਤਿੰਨ ਗੁਣਾ ਜ਼ਿਆਦਾ।
ਕੈਨੇਡਾ ਦੇ ਵਿੱਚ।
ਹਾਂਜੀ, ਪਿਛਲੇ ਹਫਤੇ ਸਿੱਖ ਆਰਗੇਨਾਈਜੇਸ਼ਨਾਂ ਦੀਆਂ ਤਿੰਨ ਵੱਡੀਆਂ ਆਰਗੇਨਾਈਜੇਸ਼ਨ ਦੀਆਂ ਮੀਟਿੰਗ ਹੋਈਆਂ ਵੈਨਕੂਵਰ 'ਚ।
ਗੁਰਦੁਆਰਾ ਕਮੇਟੀ ਵੀ ਵਿੱਚ ਨੂੰ ਸ਼ਾਮਲ ਸੀ। ਉਹਨਾਂ ਨੇ ਇਸ ਚੀਜ਼ ਤੇ ਚਿੰਤਾ ਜ਼ਾਹਰ ਕੀਤੀ ਹੈ ਬਈ ਇੱਥੇ ਗੈਂਗਸਟਰਸ ਦਾ ਆਪਸੀ ਜਿਹੜਾ ਵਾ ਲਾਰੈਂਸ ਦਾ ਤੇ ਬੰਬੀਹੇ ਦਾ, ਇੱਥੇ ਇੰਨਾ ਬੁਰਾ ਹਾਲ ਹੈ, ਰੰਗਦਾਰੀ ਇੰਨੀ ਵਧੀ ਪਈ ਹੈ, ਗੋਲੀਆਂ ਇੰਨੀਆਂ ਚਲਾਈਆਂ ਜਾ ਰਹੀਆਂ, ਇੱਥੇ ਅਸੀਂ ਕੰਮ ਨਹੀਂ ਕਰ ਸਕਦੇ। ਰਿਫਲੈਕਸ਼ਨ ਸੈਂਟਰ ਹੈ, ਉੱਤੇ ਗੋਲੀਆਂ ਚਲਾਈਆਂ ਗਈਆਂ, ਸਤਿੰਦਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ, ਕਾਰੋਬਾਰੀ ਸੀ ਉੱਥੇ ਕੱਪੜੇ ਦੀ ਬਹੁਤ ਵੱਡੀ। ਫਿਰ ਉਸ ਤੋਂ ਇਲਾਵਾ ਕਪਿਲ ਸ਼ਰਮਾ ਦੇ ਕੈਫੇ ਤੇ ਚਾਰ ਵਾਰ ਗੋਲੀਆਂ ਚੱਲ ਗਈਆਂ। ਉੱਥੇ ਵੀ ਘੱਟ ਨਹੀਂ ਹੈ, ਉੱਥੇ ਵੀ ਇਹੀ ਜਿਹੜੀ ਆਪਸੀ ਰੰਜਿਸ਼ ਹੈ ਉੱਥੇ ਵੀ ਚੱਲਦੀ ਪਈ ਆ, ਉੱਥੇ ਵੀ ਇੱਕ ਦੂਜੇ ਤੇ ਗੋਲੀਆਂ ਚਲਾਉਂਦੇ ਪਏ ਨੇ। ਇਸ ਕਰਕੇ ਇਹ ਗੱਲ ਹੁਣ ਪੰਜਾਬ ਦੇ ਪੱਧਰ ਤੇ ਨਹੀਂ ਹੈਗੀ, ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚੀ ਹੋਈ ਹੈ। ਪੰਜਾਬ ਹੁਣ ਬਹੁਤ, ਜੇ ਕਹੀਏ ਤੇ ਹੈ, ਪੰਜਾਬ ਦੇ ਸੀਨੇ ਤੇ ਜ਼ਖਮ ਹੈ, ਲੇਕਿਨ ਇਹ ਜਿੱਥੇ ਯੂਰੋਪੀਅਨ ਦੇਸ਼ ਉੱਥੇ ਤੱਕ ਗੱਲ ਪਹੁੰਚੀ ਪਈ ਹੈ, ਅਮਰੀਕਾ ਤੱਕ ਗੱਲ ਪਹੁੰਚੀ ਹੋਈ ਹੈ। ਸੋ ਇਹਨੂੰ ਸਮੇਟਣਾ ਬਹੁਤ ਔਖਾ ਹੋ ਗਿਆ, ਕਿਉਂਕਿ ਹੁਣ ਦੁੱਧ ਮੈਂ ਸਮਝਦਾ ਫਰਸ਼ ਦੇ ਉੱਤੇ ਰੁੜ ਚੁੱਕਾ ਹੋਇਆ।
ਇਹ ਰਾਣਾ ਬਲਾਚੌਰੀਆ ਜੋ ਸੀ, ਇਹ ਵੈਸੇ ਕਬੱਡੀ ਪਲੇਅਰ ਰਿਹਾ ਕਿਸੇ ਸਮੇਂ?
ਦੇਖੋ, ਹਜੇ ਤੱਕ ਕੁਛ ਇੱਦਾਂ ਦੀ ਮੈਂ ਹਿਸਟਰੀ ਵੁਸਟਰੀ ਕੋਸ਼ਿਸ਼ ਕੀਤੀ ਖੰਗਾਲਣ ਦੀ, ਪਰ ਕੋਈ ਇੱਦਾਂ ਦਾ ਲੱਭਿਆ ਨਹੀਂ। ਇੰਨਾ ਲੱਗਿਆ ਕਿ ਚਾਰ ਕੁ ਸਾਲਾਂ ਤੋਂ ਕਬ ਕਬੱਡੀ ਦੀ ਪ੍ਰਮੋਸ਼ਨ ਲਈ ਕੰਮ ਕਰ ਰਿਹਾ ਸੀ ਬਈ, ਕੋਈ ਜ਼ਿਆਦਾ ਮਤਲਬ ਇੰਨਾ ਵੀ ਨਹੀਂ ਹੈਗਾ ਬਹੁਤ ਉੱਚਾ ਵੱਡਾ ਪ੍ਰਮੋਟਰ ਬਣ ਗਿਆ ਸੀ, ਲੇਕਿਨ ਚੱਲ ਰਿਹਾ ਸੀ ਤਿੰਨ ਚਾਰ ਸਾਲਾਂ ਤੋਂ ਕਬੱਡੀ ਨੂੰ ਪ੍ਰਮੋਟ ਕਰਨ ਲਈ ਕੰਮ ਕਰ ਰਿਹਾ ਸੀ, ਪਰ ਐਜ਼ ਏ ਪ੍ਰਮੋਟਰ ਹੀ ਕੰਮ ਕਰ ਰਿਹਾ ਸੀ।
ਹੂੰ ਹਜੇ ਸ਼ੁਰੂਆਤ। ਕਿੱਦਾਂ ਦੇਖਦੇ ਹੋ, ਅਜੇ ਹੋਰ ਕੁਝ ਇਹੋ ਜਿਹਾ ਹੋ ਸਕਦਾ?
ਨਹੀਂ, ਇਹਦੇ ਬਾਰੇ ਕੁਛ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਦੋਨਾਂ ਦੀ ਦੁਸ਼ਮਣੀ ਬਹੁਤ ਵਧੀ ਹੋਈ ਹੈ। ਦੋਨਾਂ ਦੀ ਦੁਸ਼ਮਣੀ ਜਿਹੜੀ ਆ ਉਹ ਪੂਰੇ ਆਸਮਾਨ 'ਤੇ ਹੈ। ਹਜੇ ਕੁਛ ਵੀ ਇਹਦੇ ਬਾਰੇ ਕਹਿਣਾ ਬਹੁਤ ਔਖਾ। ਮੈਂ ਤੁਹਾਨੂੰ ਇਹ ਦੱਸਿਆ, ਇਹਦੇ ਬਾਰੇ ਕੁਛ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹਦੇ 'ਚ ਇੱਕ ਨਹੀਂ ਕਈ ਤਰ੍ਹਾਂ ਦੀਆਂ ਏਜੰਸੀਆਂ ਵੀ ਇਨਵੋਲਵ ਹੈਗੀਆਂ। ਇੰਨੀ ਛੇਤੀ ਇਹਦੇ ਆਪਾਂ ਸੰਭਾਵਨਾ ਕੋਈ ਨਹੀਂ ਕੀਤੀ ਜਾ ਸਕਦੀ।
ਮੈਂ ਨਾ ਇੱਕ ਕੱਲ੍ਹ ਦਾ ਸੋਚ ਰਿਹਾ ਸੀ ਜਦੋਂ ਮੈਂ ਉੱਥੇ ਗਿਆ ਸੀ, ਮੈਂ ਕਿਹਾ ਕਦੇ ਕ੍ਰਿਕਟ ਦਾ ਮੈਚ ਹੋਇਆ ਉਹਦੇ 'ਤੇ ਨਹੀਂ ਅਸੀਂ ਇਹ ਚੀਜ਼ ਸੁਣੀ, ਫੁੱਟਬਾਲ ਦੇ ਮੈਚ ਹੁੰਦੇ ਆ ਉਹਦੇ 'ਤੇ ਕਦੀ ਆ ਨਹੀਂ ਸੁਣਿਆ, ਹੋਕੀ ਦੇ ਮੈਚ ਹੁੰਦੇ ਆ ਉਹ ਨਹੀਂ ਸੁਣਿਆ, ਕਬੱਡੀ ਚਲੋ ਪੰਜਾਬ ਦੀ ਹੈ, ਪ੍ਰੋ ਕਬੱਡੀ ਲੀਗ ਹੁੰਦੀ ਹੈ ਜਿਹੜੀ ਪੂਰੀ ਇੰਟਰਨੈਸ਼ਨਲ ਲੈਵਲ 'ਤੇ ਵੀ ਹੁੰਦੀ ਹੈ, ਇੰਡੀਅਨ ਲੈਵਲ 'ਤੇ ਵੀ ਹੁੰਦੀ ਹੈ, ਉੱਥੇ ਅਸੀਂ ਇਹ ਚੀਜ਼ਾਂ ਨਹੀਂ ਦੇਖੀਆਂ। ਇਹ ਕਿਉਂਕਿ ਉਹ ਉਹ ਤਾਂ ਇਹ ਵੀ ਕਰੋੜਾਂ ਦੀਆਂ ਗੇਮਸ।